ਮਿੱਤਰੋ, ਕੋਠੇ ਤੋਂ ਕਰਾਂਗੇ ਬਲੌਗ ਸ਼ੁਰੂ। ਆ ਨਵਾਂ ਕਬੂਤਰ ਫੇਰ ਆਇਆ ਹੋਇਆ, ਲੈ। ਇਹ ਨਹੀਂ ਜੱਸੇ ਕਿਤੇ ਜਾਣਾ। ਹਾਂ, ਚੱਲ ਕੋਈ ਨਹੀਂ। ਤੇ ਆ ਪਈ ਆ ਰੂੰ, ਉਹ ਗੋਲੀਆਂ ਵੀ ਉਰੀ ਭੁੱਲ ਗਏ ਤੇ ਪਾਣੀ ਰੱਖ ਲਈ। ਆਏ ਹਾਏ ਹਾਏ ਹਾਏ। ਉਡਾਉਣੇ ਆ ਬੱਚੇ ਪਹਿਲਾਂ ਇਹ ਦੱਸ। ਉਹ ਦੋਏ? ਇੱਕ ਤਾਂ ਖੁੱਲ੍ਹੀ ਟਾਂਗੀ ਤੇ ਕੱਢ ਲਾ ਨਾ, ਤੇ ਬੱਗਿਆਂ ਦੇ ਪੱਥਰ ਡਾਈ ਲਾਉਣੀ ਐ। ਪੱਥਰ ਡਾਈ ਵੀ ਲਾਉਣੀ ਐ ਬਾਈ ਅੱਜ ਬੱਚਿਆਂ ਦੇ, ਤੇ ਨਵੇਂ ਉਡਾਉਣੇ ਵੀ ਆ। ਲਓ ਵੀ, ਪਹਿਲਾਂ ਨਵੇਂ ਬੱਚੇ ਹੀ ਛੱਡੀਏ, ਦੋਏ ਨਵੇਂ ਹੀ ਫੜੇ ਆ। ਦੇ ਲੈ, ਟਾਂਗੀ ਤੇ ਜਾਂਦੇ ਨੇ। ਚੱਲ ਦੋਏ, ਓਹੋ, ਹਾਂ, ਹਾਂ। ਨਾ, ਨਾ, ਨਾ। ਚਲੋ, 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 ਚਲੋ। ਲਓ ਵੀ, ਉਡਾ ਤੇ ਦੋਨੇ ਨਵੇਂ ਬੱਚੇ। ਇੰਨੇ ਇੱਕ ਅੱਧਾ ਹੋਰ ਕੱਢ ਇਹਨਾਂ ਨੇ, ਕਿਉਂਕਿ ਕੱਲਿਆਂ ਨੇ ਉੜਨਾ ਨਹੀਂ ਹੈਗਾ। ਓਏ, ਕਿੱਧਰ ਜਾਣਾ ਹੈ? ਚੱਲ ਟਾਂਗੀ ਤੇ ਗਿਆ। ਇੱਕ ਹੋਰ ਕੱਢ ਲਿਆ ਹਰੀਆਂ ਲਾਈਨਾਂ ਵਾਲਾ। ਚੱਲ ਵੀ ਤੂੰ ਵੀ ਟਾਂਗੀ ਤੇ। ਇੱਕ ਹੋਰ ਕੱਢ ਲੈ, ਇਹਦਾ ਹੀ ਭਾਈ ਹੈ ਨਾ। ਬਾਕੀ ਇਹਨੂੰ ਪਾ ਦੇ ਦਾਣੇ, ਕਿਉਂਕਿ ਭੁੱਖੇ ਨੇ ਬੱਚੇ। ਆ ਜਾ ਵੀ ਆ ਜਾ ਗੁਰਿੰਦਰ ਸਿਆਂ। ਉੱਥੋਂ ਲਿਫਾਫਾ ਜਿਹਾ ਲੈ ਕੇ ਆ, ਸਾਰਾ ਸਮਾਨ ਹੈ ਉੱਥੋਂ ਚੱਕ ਕੇ। ਬਸ ਆਹ ਬਦਾਮ ਕੱਟਣੇ ਵਾਲੀ ਰਹਿਣ ਦੀਂ। ਇਹ ਸੈੱਟ ਆ ਜੱਸੇ? ਉਡਾ ਦੇ, ਉਡਾ ਦੇ, ਉਹ ਵੀ ਉੱਡ ਗਿਆ। ਇਹਨਾਂ ਨੂੰ ਵੀ ਉਡਾ ਦੇ ਹੁਣ। ਚੱਲ, ਇਹਨਾਂ ਨੂੰ ਵੀ ਉਡਾ ਦੇ ਬਸ। ਇਹ ਚਾਰਾਂ ਦੇ ਘੇਰੇ ਕਢਾਉਣੇ ਨੇ। ਭੁੱਖੇ ਨੇ ਬੱਚੇ, ਤਾਂ ਕਰਕੇ ਹੋਰ ਉਡਾਉਣੇ ਨਹੀਂ ਹੈਗੇ। ਚਲੋ, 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 ਚਲੋ। ਓਕੇ ਰਿਪੋਰਟ। ਲਿਆ ਬਈ, ਪੱਥਰ ਡਾਈ ਕੱਢੀਏ ਪਹਿਲਾਂ। ਤੇ ਇਹਨਾਂ ਨੂੰ ਉੜਨ ਦੋ ਹਲੇ, ਪੱਥਰ ਡਾਈ ਕੱਢਦੇ ਆ ਪਹਿਲਾਂ। ਲਓ ਵੀ, ਲਾ ਦੇ ਜੱਸੇ ਟਾਂਗੀ, ਕਿਉਂਕਿ ਭੁੱਖੇ ਨੇ ਬਹੁਤ ਬੱਚੇ, ਭੁੱਖੇ ਨੇ ਬਾਈ। ਕੱਲ੍ਹ ਜੱਸੇ ਘੱਟ ਦਾਣੇ ਪਾ ਕੇ ਗਏ ਆ। ਨਹੀਂ ਯਾਰ, ਕੱਲ੍ਹ ਮੈਂ ਦੇਖ ਲਾ ਆਇਆ ਨਹੀਂ। ਚਲੋ, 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 ਕੱਢ ਲਓ ਜਿੰਨੇ ਕੁ ਘੇਰੇ ਕੱਢਣੇ ਆ, ਬਾਕੀ ਟਾਂਗੀ ਤੇ ਆ ਜਾਓ। ਤੁਹਾਨੂੰ ਬੰਦ ਕਰੀਏ, ਪੱਥਰ ਡਾਈ ਲਾਈਏ। ਜੱਸੂ, ਗੁਰੀ ਢੱਕਣ ਲਿਆ ਵੀਰੇ, ਉਧਰ ਹੀ ਪਿਆ। ਆ ਗਏ, ਦੋ ਆ ਗਏ। ਚਲੋ, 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 ਕੱਢ ਕੇ ਘੇਰੇ। ਭੁੱਖਿਆਂ ਕਰਕੇ ਐਂ ਕਰੀ ਜਾਂਦੇ ਨੇ। ਇਹ ਆ ਵੀ ਆ ਗਿਆ, ਆ ਵੀ ਆ ਗਿਆ ਨਵਾਂ, ਉਹ ਪੁਰਾਣਾ ਉੱਡਦਾ, ਕੋਈ ਨਹੀਂ, ਇਹਨਾਂ ਨੇ ਆਪੇ ਅੰਦਰ ਆ ਜਾਣਾ। ਦਾਣੇ ਸਿੱਟ ਇਹਨਾਂ ਨੂੰ ਤਾਂ ਗੁਰੂ ਜੀ, ਦਾਣੇ ਸਿੱਟੋ ਪਹਿਲਾਂ ਇਹਨਾਂ ਨੂੰ, ਤਾਂ ਹੀ ਆਉਣਗੇ। ਆਹ ਨਵਾਂ ਕਬੂਤਰ ਵੀ ਬਾਈ ਅੰਦਰ ਆ ਗਿਆ। ਉਹ ਦੇਖੋ ਗੇਟਾਂ 'ਚ ਬੈਠਾ, ਪਰ ਉਹਦੇ ਪਰ ਬੈਠਾ ਹੀ ਚੁਗਦਾ, ਅੰਦਰ ਨਹੀਂ ਗਿਆ ਹਲੇ, ਆ ਗਿਆ ਅੰਦਰ। ਜੱਸੇ ਬੱਚਾ ਘੇਰ ਲਿਆ ਅੜੀ, ਕਿਉਂਕਿ ਇਹਨਾਂ ਨੂੰ ਬੰਦ ਕਰ, ਫਿਰ ਆਪਾਂ ਘੋਲੀਏ ਆ ਲਾ ਦਈਏ ਇਹਨਾਂ ਦੇ। ਉਹ ਆ ਗਿਆ ਬੱਚਾ, ਆ ਗਿਆ, ਆ ਗਿਆ, ਆ ਗਿਆ। ਚਲੇ ਗਿਆ ਅੰਦਰ, ਭੱਜ ਕੇ ਆ ਕੇ ਗੇਟ ਬੰਦ ਕਰ ਦੇ, ਦੂਏ ਨਿਕਲਣ ਲੱਗ ਗਏ ਬਾਹਰ। ਲਓ ਵੀ, ਓਕੇ ਰਿਪੋਰਟ ਹੈ। ਢੱਕਣ ਆ ਪਿਆ ਇਹ ਚ। ਬੱਲੇ ਬੱਲੇ, ਸਾਰਾ ਹੀ ਕਾਲਾ ਹੋਇਆ ਪਿਆ ਓਏ।
ਇਹਨੂੰ ਐਂ ਟੇਢਾ ਰੱਖ ਲੈਂਦੇ ਆਪਾਂ। ਖੜ੍ਹ ਜਾਓ ਇੱਕ ਮਿੰਟ, ਗੁਰੀ ਆ ਫੜ, ਇੱਥੇ ਇੱਥੇ ਫੜ ਲਾ। ਲਓ ਵੀ ਮਿੱਤਰੋ, ਤੁਹਾਨੂੰ ਦਿਖਾਈਏ ਪੱਥਰ ਡਾਈ, ਪੱਥਰ ਡਾਈ। ਆ ਜਾ ਭਾਈ, ਤੇਰੀ ਬਾਹਲੀ ਹੋ ਗਈ, ਇੰਨੀ ਕੁ ਬਹੁਤ ਆ ਨਾ। ਉਹ ਦਿਖਾ ਤਾਂ ਸਹੀ, ਹੋਰੇ ਪਾਸੇ ਕੈਮਰਾ ਮਾਰੀ ਜਾਂਦਾ। ਲੈ ਵੀ ਮਿੱਤਰੋ, ਇਹ ਚ ਪਾਉਂਦੇ ਆਪਾਂ ਹਾਈਡਰੋਜਨ। ਆ ਭਈਆ। ਗਲੀ ਕੱਢੀ ਦੀ ਹੈ ਜੀ? ਨਹੀਂ, ਨਹੀਂ, ਖੋਲ੍ਹ ਲੈਂਦੇ ਇਹਨੂੰ। ਆਹ ਬਾਈ ਹਾਈਡਰੋਜਨ, ਠੀਕ ਹੈ। ਇਹਨੂੰ ਐਂ ਘੋਲ ਲੈਂਦੇ ਥੋੜ੍ਹੀ ਜਿਹੀ। ਚੱਲ, ਓਕੇ ਰਿਪੋਰਟ। ਇਹਨੂੰ ਹੁਣ ਘੁਲਣ ਦੋ, ਉਹਦੇ ਬਾਅਦ ਲਾਵਾਂਗੇ, ਠੀਕ ਹੈ। ਲਓ ਜੀ ਮਿੱਤਰੋ, ਘੁਲ ਕੇ ਕੁਛ ਇਹੋ ਜਿਹੀ ਹੋ ਗਈ ਪੱਥਰ ਡਾਈ। ਤੇ ਦਿਖਾਈ, ਆਹ ਦੇਖੋ, ਇੱਕ ਫੰਗ ਨੂੰ ਲਾਈ ਹੈ, ਹੋ ਰਿਹਾ ਕਾਲਾ, ਬਸ 2-4 ਮਿੰਟ ਚ ਹੋ ਜਾਊਗਾ, ਫਿਰ ਤੁਹਾਨੂੰ ਰਿਜ਼ਲਟ ਵੀ ਦਿਖਾ ਦਿੰਨੇ ਆ। ਤੇ ਦਾਣੇ ਚੁੱਕ ਲਏ ਕਬੂਤਰਾਂ ਨੇ, ਅੰਦਰ ਵੀ ਵੜ ਗਏ। ਜੱਸੇ, ਫੇਰ ਉਹਨਾਂ ਨੂੰ ਪਾਣੀ ਪਾ ਦੇ, ਚੈੱਕ ਕਰ ਲਾ, ਕਿਸੇ ਨੇ ਦਵਾਈ ਦਵੂਈ ਤਾਂ ਨਹੀਂ ਦੇਣੇ ਵਾਲੀ, ਚੈੱਕ ਕਰ ਲਾ ਫੜ ਦੇ ਕੇ। ਲਓ ਵੀ, ਪਹਿਲਾਂ ਇਹ ਬੱਚੇ ਨੂੰ ਦੇ ਦਈਏ ਆਪਾਂ ਦਵਾਈ। ਆ ਫੜੀਂ ਗੁਰੀ, ਫੋਨ ਫੜ ਲੈ ਇੱਕਣ। ਨਹੀਂ ਰੁਕ, ਹਾਂ ਚੱਲ ਫੜ ਲਾ, ਦਿਖਾ ਦਾਂਗੇ ਨਾਲੇ ਥੰਬਨੇਲ ਜੇ ਕੱਢਣਾ ਹੋਇਆ ਕੱਢ ਲਾਂਗੇ। ਤੇ ਇਹਨੂੰ ਦੇ ਦਈਏ ਮੈਡੀਸਿਨ। ਓਕੇ ਰਿਪੋਰਟ ਹੈ। ਲੈ ਪੁੱਤਰਾ, ਕਰ ਤੂੰ ਮੌਜਾਂ। ਤੇ ਜੱਸੇ ਬੰਦ ਕਰ ਲੈ, ਜਿਹਦੇ ਜਿਹਦੇ ਪੱਥਰ ਡਾਈ ਲਾਉਣੀ ਹੈ ਨਾ, ਪਹਿਲਾਂ ਇਕੱਠੇ ਕਰਕੇ ਲੈ ਆ। ਲਿਆ ਫੜ ਦੇ ਗਿਆ, ਦੋ ਹੋ ਗਏ। ਠੀਕ ਹੈ, ਨਾਲ ਦੀ ਨਾਲ ਜਿਹਨੂੰ ਮਾੜੀ ਮੋਟੀ ਦਵਾਈ ਦੇਣੇ ਵਾਲੀ ਹੈ, ਦਵਾਈ, ਠੀਕ ਹੈ। ਚੱਲ ਚੱਲ ਵੀ, ਵੀਡੀਓ ਲਾ ਵੀ ਦਿੱਤੀ ਸਾਲੇ, ਦੱਸਦਾ ਵੀ ਨਹੀਂ। ਲਓ ਵੀ ਮਿੱਤਰੋ, ਇਹਦੇ ਪਰ ਲਾ ਦਿੰਦੇ ਘੰਡ ਤੇ ਰੰਗ। ਯਾਰ ਫੜ, ਥੋੜ੍ਹਾ ਹੀ ਲਾਉਣਾ ਹੈ, ਨਿਸ਼ਾਨੀ ਜੀ ਬਸ। ਜਿਹੜੇ ਹਿਸਾਬ ਨਾਲ ਤੈਂ ਫੜਿਆ ਹੋਇਆ ਨਾ, ਜਮੀ ਰੰਗ ਨਹੀਂ ਲੱਗਣਾ। ਕਿੱਧਰ ਨੂੰ ਉਲਟ ਫੁਲਟ ਫੜਿਆ ਹੋਇਆ ਯਾਰ ਤੈਂ।
ਕਿਵੇਂ ਫੜਿਆ ਹੋਇਆ ਯਾਰ?
ਨਹੀਂ ਬਾਈ, ਲੱਗ ਨਹੀਂ ਰਿਹਾ ਲੋਟ। ਨਹੀਂ, ਪੱਥਰ ਡਾਈ ਉਹ ਐਕਸਪਾਇਰ ਹੋ ਗਈ ਇਹਦੀ ਹਾਈਡਰੋਜਨ, ਇਹ ਨਹੀਂ ਸੈਟਿੰਗ ਆਉਣੀ। ਇੱਕ ਟਰਾਈ ਹੋਰ ਮਾਰ ਲੈਂਦੇ ਆ ਬਾਈ ਪੂੰਛ ਤੇ, ਨਹੀਂ ਉਹ ਤੋਂ ਬਾਅਦ ਫਿਰ ਐਕਸਪਾਇਰ ਹੈ ਇਹ। ਅੱਧੀ ਕਰ ਦਾਂਗੇ ਪੂੰਛ, ਹੈ ਨਾ, ਕਿ ਸਾਰੀ ਹੋ ਜਾਣੀ, ਇਹ ਹੋ ਜਾਣੀ। ਪੋਟੇ ਤੇ ਸਹੀ ਨਹੀਂ ਬੈਠਿਆ ਕੰਮ। ਇਹ ਓਕੇ ਹੈ ਕੰਮ, ਅੱਧੀ ਪੂੰਛ ਕਰ ਦਿੰਦੇ ਆ ਨਾ। ਇੱਕ ਦੀ ਕਾਲੀ ਪੂੰਛ ਕਾਲਾ ਟੂਸਾ, ਇੱਕ ਦੀ ਕਾਲੀ ਪੂੰਛ ਕੱਲੀ, ਦੋਨੇ ਬੱਚਿਆਂ ਦੀ ਪਛਾਣ ਰਹੂਗੀ। ਪਹਿਲਾਂ ਪਹਿਲਾਂ ਤੁਸੀਂ ਵੀ ਦੇਖਿਆ ਬਈ, ਅੱਗੇ ਵੀ ਆਪਾਂ ਲਾਈ ਏ ਪੱਥਰ ਡਾਈ, ਪਹਿਲਾਂ ਪਹਿਲਾਂ ਫਿੱਕਾ ਜਿਹਾ ਹੀ ਲੱਗਦਾ ਹੁੰਦਾ। ਜਿਵੇਂ ਜਿਵੇਂ ਟਾਈਮ ਲੰਘੀ ਜਾਣਾ, ਇਹਨੇ ਐਨ ਸ਼ਾਹ ਕਾਲਾ ਹੋਈ ਜਾਣਾ। ਥੋੜ੍ਹਾ ਜਿਹਾ ਹੋਰ ਲਾ ਦਿੰਦੇ ਆਪਾਂ। ਲੈ, ਇਕੱਠੀ ਕਰ ਪੂੰਛ। Okay report. ਲਓ ਵੀ ਮਿੱਤਰੋ, ਲੱਗੀ ਪੱਥਰ ਡਾਈ ਤੇ ਸੁੱਕੇ ਤੇ ਦਿਖਾਉਨੇ ਆ ਤੁਹਾਨੂੰ। ਹੋ ਗਈ ਬਾਈ ਪੂੰਛ ਕਾਲੀ ਉਹਦੀ। ਇੱਥੇ ਟਰਾਈ ਕਰਦੇ ਆ ਹੁਣ। ਹੁਣ ਹੋਰ ਘੋਲੀ ਆ। ਲੈ ਵੀ ਰੱਖ ਜੱਸੇ।
ਕਿਆ ਰੱਖੀ ਪੂੰਛ?
ਦੇਖੀਏ ਟਰਾਈ। ਕੁਛ ਮਾੜੀ ਨਿਸ਼ਾਨੀ ਉਹ ਲਾਉਣੀ ਹੈ, ਉਹਦਾ ਭਾਈ ਹੈ ਨਾ ਬਾਜੀ ਵਾਲੇ ਦਾ।
ਹਾਂ।
ਲਿਆ।
ਕਿਆ ਬੋਲੇ ਯਾਰ, ਪੱਲਾ?
ਪੱਲਾ ਨਹੀਂ, ਪੋਟਾ ਹੀ ਕਰ ਲਾ ਚਾਹੇ। ਥੋੜ੍ਹਾ ਹੀ ਲਾਉਣਾ ਆਪਾਂ ਰੰਗ ਇਹਦੇ। ਦੇਖੀਏ ਪਹਿਲਾਂ ਘੁਲ ਗਈ। ਲੱਗਦੀ ਬਹੁਤ ਔਖੀ ਹੈ ਯਾਰ ਇੱਥੇ ਤਾਂ ਇਹ। ਹੋਰ ਪਾਸੇ ਲਵਾ ਲਾ ਹੁਣ ਜਿੱਥੇ ਲਵਾਉਣੀ ਹੈ, ਪੱਲਾ ਖੋਲ੍ਹ ਲਾ।
ਚਾਂਦਰਾ ਕਰ ਦੋ ਅੱਧੀਆਂ ਅੱਧੀਆਂ ਇਹਦੀਆਂ।
ਆਹ ਕਰ ਦਿੰਨੇ ਆ। ਹਾਏ। ਖੜ ਜਾ ਓਏ, ਸਮਾਨ ਖੰਡਾਤਾ ਸਾਲੇ ਸਾਰਾ ਹੀ।
ਨਹੀਂ, ਰਹਿਣ ਦੇ, ਲੱਗਣੀ।
ਲੱਗਣਾ ਨਹੀਂ? ਲੱਗ ਗਈ।
ਇੱਕ ਸਾਈਡ ਕਰ ਦਿੰਦੇ ਆ।
ਹਾਂ, ਨਿਸ਼ਾਨੀ ਲਾਉਣੀ ਆ ਹੁਣ ਤਾਂ ਆਪਾਂ ਉਡਾ ਕੇ ਕੱਟ ਕਰਨੇ ਨੇ। ਨਹੀਂ, ਗੱਲ ਬਣਦੀ ਨਹੀਂ ਹੈ ਨਾ। ਐਕਸਪਾਇਰ ਹੋ ਗਈ ਪੱਥਰ ਡਾਈ, ਐਕਸਪਾਇਰ ਹੋ ਗਈ। ਚਲੋ, ਕੈਂਸਲ, ਕੈਂਸਲ ਹੋ ਗਿਆ ਹੈ ਕੰਮ। ਇੱਥੇ ਰੱਖੋ ਇਹਨੂੰ ਹੁਣ।
ਇਹਨੂੰ ਸਾਫ਼ ਕਰ ਦਈਏ ਕੱਪੜੇ ਨਾਲ।
ਸਾਫ਼ ਕੱਪੜਾ ਕਿੱਥੇ ਹੈ? ਕੱਪੜਾ ਕਿਹੜਾ ਬਹੁਤ ਚੱਜ ਦਾ, ਲਿਆ ਉਰੇ ਨੂੰ।
ਮਿਟ ਗਈ ਓਏ।
ਵਧੀਆ ਚਲੋ।
ਬਾਹਲੀ ਕੈੜੀ ਹੋ ਗਈ। ਚੱਲ ਇਹਨਾਂ ਨੂੰ ਕਰ ਬੰਦ। ਉਹਦੀ ਪੂੰਛ ਦਿਖਾ ਦੇ। ਪੂੰਛ ਉਹਦੀ ਕਾਲੀ ਹੋ ਗਈ ਸਾਲੀ। ਇਹਦਾ ਪੋਟਾ ਵੀ ਹੋ ਰਿਹਾ ਦੇਖ।
ਕਿਆ ਪਤਾ ਇਹਦੀ ਵੀ ਚਾਲੂ ਹੋ ਜਾਵੇ ਫਿਰ।
ਚੱਲ ਕੋਈ ਨਹੀਂ, ਕੱਲ੍ਹ ਨੂੰ ਲਾ ਦਾਂਗੇ ਦੂਜਾ ਰੰਗ ਇਹਨਾਂ ਦੇ। ਫੜੀ ਇਹਨੂੰ। ਹੋ ਗਈ ਨਾ?
ਹਰੀ ਜੀ ਹੋ ਗਈ।
ਕਾਲੀ ਹੋਣਾ ਇਹਨੇ, ਕੱਲ੍ਹ ਤੱਕ ਹੋ ਜਾਣਾ ਕਾਲੀ। ਚਿੱਤੜ ਕਾਹਨੂੰ ਦਿਖਾਉਣਾ ਤੂੰ, ਬੱਚਾ ਦਿਖਾ ਚੱਜ ਨਾਲ। ਠੀਕ ਆ, ਓਕੇ ਆ ਯਾਰ, ਰੱਖ ਦੇ, ਤੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਸਾਲੀ ਗੱਲ। ਪਹੁੰਚ ਗਏ ਐ ਬਾਈ ਪਿੱਛੇ ਕਬੂਤਰਾਂ ਕੋਲ। ਜੱਸੇ, ਦਾਣਾ ਪਾਣੀ ਚੈੱਕ ਕਰ ਵੀਰੇ ਇਹਨਾਂ ਦਾ। ਪਹਿਲਾਂ ਉਧਰਲਿਆਂ ਦਾ ਕਰ ਲਈਏ। ਕਿਉਂ ਹੈ ਪਾ ਤਾਂ ਦਿੱਤੇ ਤੇ ਚੈੱਕ ਕਰ ਲਈਏ। ਗੁਰੀ ਤੇ ਮੈਨੂੰ ਭਰੋਸਾ ਜਿਹਾ ਘੱਟ ਏ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰੇ? ਸਤਿ ਸ੍ਰੀ ਅਕਾਲ। ਦੇਖ ਲਓ ਕਿਹੜੇ ਟਾਈਮ ਬੁਲਾਈ ਹੈ ਮੈਂ ਹੁਣ। ਤੇ ਬਸ ਅੱਧ ਵਿਚਾਲਾ ਜਿਹਾ ਹੋ ਗਿਆ ਯਾਰ ਅੱਜ। ਪੱਥਰ ਡਾਈ ਨੇ ਕੰਮ ਕਰਿਆ ਨਹੀਂ। ਕੱਲ੍ਹ ਨੂੰ ਮੈਂ ਹਾਈਡਰੋਜਨ ਲੈ ਕੇ ਆਉਂਗਾ, ਫਿਰ ਲਾਉਨੇ ਆਪਾਂ, ਨਹੀਂ ਫਿਰ ਦੂਜੇ ਕਲਰ ਲਾ ਦਾਂਗੇ, ਠੀਕ ਨਹੀਂ? ਕਿਉਂਕਿ ਹੁਣ ਤਾਂ ਆਪਾਂ ਨੇ ਫਿਰ ਅੱਗੇ ਸਿਆਲ 'ਚ ਕੱਟੇ ਕਰ ਦੇਣੇ ਨੇ। ਹੈਗੇ ਤੇ ਦਾਣੇ ਤਾਂ ਨਾ, ਠੀਕ ਹੈ। ਪਾਣੀ ਵੀ ਹੈਗਾ ਤਾਂ ਬੱਚੇ ਨੂੰ ਚੋਗੇ ਤੋਂ ਪਤਾ ਲੱਗ ਜਾਣਾ ਹੈ। ਫੁੱਲ ਰੱਜਿਆ ਪਿਆ, ਓਕੇ ਰਿਪੋਰਟਾਂ ਨੇ। ਦਾਣਾ ਪਾਣੀ ਓਕੇ ਹੈ। ਪਾਣੀ ਬਦਲੇ ਦੇ ਯਾਰ, ਛੱਡ। ਨੂਰੀ, ਹੁਣ ਤਾਂ ਸਾਫ਼ ਤਾਂ ਨਾ ਇਹ ਨਾ, ਪਰ ਫਿਰ ਵੀ ਘੱਟ ਤਾਂ। ਖਾ ਲੈ, ਖਾ ਲੈ ਪੁੱਤ, ਹੁਣ ਤਾਂ ਦਾਣੇ ਤੁਸੀਂ। ਬੱਚਾ ਦੇਖ ਲਈਏ। ਆ ਹਾਂ, ਓਕੇ ਹੈ, ਓਕੇ ਹੈ। ਰੱਖ ਦੇ ਜੀ। ਉਹ ਯਾਰ, ਉਹਨਾਂ ਨੂੰ ਰੱਖ ਇੱਟ, ਸਾਰਾ ਤਾਂ ਢੱਕਤਾ ਤੈਂ।
ਸਾਰਾ ਖੁੱਲ੍ਹਾ ਹੀ ਉੱਧਰ।
ਕਿੱਥੇ ਖੁੱਲ੍ਹਾ? ਲਾ ਮਾੜੇ ਜਿਹੇ ਨੂੰ, ਇੰਨੇ ਜਿਹੇ ਨੂੰ ਕਿੱਥੇ ਵੀ ਆਉਂਦਾ। ਚੱਲ ਲਾ ਕੁੰਡਾ। ਲਾਈਟ ਬਾਲ ਦੇ ਇੱਧਰੋਂ, ਹਨਾ, ਤਾਂ ਕਿ ਇਹਨਾਂ ਨੂੰ ਦਿਖੀ ਜਾਵੇ। ਨੂਰੀ ਵਾਲੀ ਬਾਲ ਦੇ, ਨੂਰੀ ਵਾਲੀ, ਬਸ। ਆਹ ਬੰਦ ਕਰ ਦੇ ਦੂਜੀ। ਠੀਕ ਆ, ਓਕੇ ਰਿਪੋਰਟ। ਲੈ ਬਈ, ਹੁਣ ਇਹਨਾਂ ਦਾ ਦਾਣਾ ਪਾਣੀ ਜਿਹਾ ਕਰਦੇ ਆ, ਭਰ ਲਿਆ। ਹਾਂ ਬਈ, ਉਹ ਕਾਇਮ ਹੋ ਤੁਸੀਂ? ਦੇਖ ਲਈਏ ਕਿਸੇ ਨੇ ਦਾਣੇ ਪਾਏ ਨੇ ਟਰੇਆਂ 'ਚ ਓਏ। ਥੋੜ੍ਹੀ ਜਿਹੀ ਸਰ੍ਹੋਂ ਪਾ ਦੇ, ਸਰ੍ਹੋਂ ਪਹਿਲਾਂ ਪਾਈ ਨਹੀਂ। ਉਹ ਕਿੱਥੇ ਬੈਠੇ ਆ? ਵਜਨ ਲੈ ਕੇ ਨਹੀਂ ਗਏ ਆਪਾਂ ਮਾੜਕੂ ਨੂੰ ਉੱਪਰ।
ਥੋੜ੍ਹੀ ਲੈ ਕੇ ਆਣੀ।
ਓਕੇ ਰਿਪੋਰਟਾਂ ਨੇ, ਸਾਰਾ ਕੁਝ ਓਕੇ ਹੈ। ਉਹ ਬੱਚਾ ਵੀ ਉਹ ਬੈਠਾ ਦੇਖੋ, ਉਹ ਉਹਦੇ ਚੱਬ ਦੇ ਪਿੱਛੇ। ਹਲੇ ਖਾਨੇ ਜੇ ਲਾਗੇ ਸੈਟਿੰਗ ਜਿਹੀ ਕਰਨ। ਕੱਲ੍ਹ ਨੂੰ ਟੋਕਰੀਆਂ ਹੋਰ ਵੀ ਲਾਉਣੀਆਂ ਨੇ ਆਪਾਂ, ਅੱਜ ਟਾਈਮ ਨਹੀਂ ਲੱਗਿਆ ਹਨਾ। ਤੇ ਪਾਣੀ ਵੀ ਆ ਗਿਆ, ਦਾਣੇ ਵੀ ਹੋ ਗਏ, ਓਕੇ ਰਿਪੋਰਟਾਂ।
ਪਾ ਦੇ, ਪਾ ਦੇ। ਬਸ ਠੀਕ ਹੈ, ਬਸ, ਬਸ, ਬਸ। ਚਲੋ ਓਕੇ, ਪਾਣੀ ਚ ਕਰ ਦੇ ਚੇਂਜ। ਚਲੋ ਮਿੱਤਰੋ, ਇੱਧਰਲਾ ਵੀ ਕੰਮ ਨਿਬੜ ਗਿਆ, ਦੂਜੇ ਖੁੱਡੇ ਵਾਲਾ ਵੀ, ਉੱਪਰਲਾ ਵੀ। ਹੁਣ ਚੱਲਦੇ ਆਂ ਆਪਾਂ ਗਰਾਊਂਡ 'ਚ। ਆਪਾਂ ਖੇਡਣਾ ਤਾਂ ਹਲੇ 1.5 ਘੰਟੇ ਤੱਕ ਹੈ, ਤੇ ਇਹ ਟਾਈਮ ਊਂ ਚੱਲ ਉੱਥੇ ਜਵਾਕਾਂ ਕੋਲ ਚਲੇ ਜਾਈਦਾ, ਕਿਉਂਕਿ ਕਈ ਵਾਰ ਕੋਈ ਸੱਟ ਫੇਟ ਨਾ ਖਾ ਲਵੇ। ਤੇ ਚਲੋ ਚੱਲਦੇ ਆਂ ਆਪਾਂ ਗਰਾਊਂਡ 'ਚ ਨੂੰ ਹੁਣ। ਲਓ ਬਾਈ, ਬੋਲਟ ਬਹੁਤ ਟਾਈਮ ਬਾਅਦ ਕੱਢਿਆ, ਜਾ ਰਹੇ ਹਾਂ ਗਰਾਊਂਡ 'ਚ ਨੂੰ। ਲਓ ਵੀ ਮਿੱਤਰੋ, ਖੇਡ ਖੂਡ ਕੇ ਪਹੁੰਚ ਗਏ ਘਰੇ, ਤੇ ਉੱਥੇ ਥੋੜ੍ਹਾ ਜਿਹਾ ਉਲਝ ਗਿਆ ਤਾ ਕੰਮ ਖੇਡਣ 'ਚ। ਤੇ ਕਮੈਂਟ ਬੋਲ ਦਈਏ ਪਹਿਲਾਂ। ਵੀਰਾ ਜਸਦੀਪ ਚਾਹਲ ਵੀਰਾ ਕਹਿੰਦਾ, ਕੋਠੇ ਵਾਲੇ ਬੱਚਿਆਂ ਦਾ ਖੁੱਡਾ ਸਾਫ਼ ਕਰ ਦਿਓ। ਵੀਰੇ, ਅੱਜ ਕੱਲ੍ਹ 'ਚ ਕਰ ਦੇਣਾ ਆਪਾਂ ਨੇ ਜੀ। ਜੌਨੀ ਬਾਰਾ ਦਾ, ਸਰ ਸ਼ੌਂਕ ਹੈ ਭਾਈ ਆਪਕਾ। ਧੰਨਵਾਦ ਵੀਰੇ ਬਹੁਤ ਬਹੁਤ। ਜਸਵੀਰ ਸਿੰਘ ਬਾਈ, ਕਬੂਤਰ ਗੇ ਤਿੰਨ, ਗੇ ਤਿੰਨ। ਵੀਰੇ ਸਪੇਸ ਦੇ ਕੇ ਲਿਖਿਆ ਕਰ ਯਾਰ, ਮੈਂ ਤਾਂ ਆਪ ਉਲਝ ਜਾਂਦਾ ਪੜ੍ਹਨ ਲੱਗਿਆ। ਹਰਦੀਪ ਸਿੰਘ, ਨਾ ਹਰਸ਼ਦੀਪ ਸੌਰੀ, ਬਹੁਤ ਵਧੀਆ, ਧੰਨਵਾਦ ਵੀਰੇ। ਰਵੀਦੀਪ ਸੰਧੂ, ਭੂਸ਼ਣ ਰਾਜਪੂਤ, ਸਾਹਿਲ ਜੰਟੋਰੀ, ਇਹ ਕਿਹੜਾ ਸਾਹਿਲ ਜੰਟੋਰੀ? ਜੈਪਾਲ ਸ਼ਰਮਾ ਬਾਈ, ਸਿਰਾ ਵਲੌਗ, ਧੰਨਵਾਦ ਵੀਰੇ। ਗੁਰਜੀਤ ਸਿੰਘ ਜੰਡਿਆਲੀ ਕਲਾਂ 2337, ਨਹਿਰਾ 911, ਲਵਪ੍ਰੀਤ 4740, ਕਿੱਦਾਂ ਵੀਰੇ? ਵਧੀਆ ਵੀਰੇ। ਗੁਰਪ੍ਰੀਤ ਘਾਰੂ, ਰਵੀਦੀਪ ਸੰਧੂ, ਗੁਰਪ੍ਰੀਤ ਘਾਰੂ, ਜਸਵੀਰ ਸਿੰਘ, ਹੈਲੋ ਬ੍ਰਦਰ। ਹਾਂਜੀ, ਕੀ ਹਾਲ ਹੈ ਵੀਰੇ? ਹੋਰ ਠੀਕ ਠਾਕ ਹੋ? ਗੁਰਪ੍ਰੀਤ ਘਾਰੂ, ਨਾਈਸ ਵਲੌਗ ਵੀਰੇ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਬਾਬਾ ਟਰਾਂਸਪੋਰਟ ਐਡਵਾਈਜ਼ਰ, ਵੀਰ ਜੀ ਕਬੂਤਰ ਚਾਹੀਦਾ, ਆਪਣਾ ਮੋਬਾਈਲ ਨੰਬਰ ਦਿਓ ਜੀ। ਵੀਰੇ ਮੈਂ ਇੱਥੇ ਨਹੀਂ ਮੋਬਾਈਲ ਨੰਬਰ ਦੇ ਸਕਦਾ ਜੀ, ਮੇਰਾ ਇੰਸਟਾਗ੍ਰਾਮ ਹੈ ਬਿੰਦਾ ਲਖਨਪੁਰੀਆ, ਤੇ ਮੇਰੇ ਚੈਨਲ ਦੇ ਡਿਸਕ੍ਰਿਪਸ਼ਨ 'ਚ ਆ, ਉੱਥੇ ਕਮੈਂਟ ਕਰ ਲਿਓ। ਰਾਣਾ ਬਾਰਾਗੜ੍ਹ ਕਬੂਤਰ ਕਲੱਬ ਬਾਈ ਹਰਿਆਣਾ। ਵੀਰੇ ਜਦੋਂ ਵੀ ਹਰਿਆਣਾ ਆਇਆ ਮੈਂ ਪੱਕਾ ਤੁਹਾਨੂੰ ਦੱਸ ਕੇ ਆਊਂਗਾ। ਜੈਪਾਲ ਸ਼ਰਮਾ, ਜੈਪਾਲ ਸ਼ਰਮਾ ਬਾਈ ਕੀ ਹਾਲ ਹੈ, ਤੁਹਾਡਾ ਪਿੰਡ ਕੀ ਹੈ? ਵੀਰੇ ਮੇਰਾ ਪਿੰਡ ਹੈ ਲਖਨਪੁਰ ਜੀ, ਖਮਾਣੋ ਦੇ ਲਾਗੇ। ਗੋਕਰ ਗੇਮਿੰਗ ਕਹਿ ਰਹਾ ਕਬੂਤਰ ਤੁਹਾਡੇ ਉੱਪਰ ਆਇਆ, ਉਹ ਵਧੀਆ, ਫੜ ਲਓ, ਜੋੜੇ 'ਚ ਕੰਮ ਆਵੇ। ਹਾਂਜੀ ਵੀਰੇ, ਕਬੂਤਰ ਤਾਂ ਵਧੀਆ ਅੱਜ ਫੜਿਆ ਜੀ। ਜੱਸ ਪੰਧੇਰ ਬਾਈ, ਇੱਕ ਜੋੜਾ ਦੇ ਦਿਓ ਰਾੜਾ ਸਾਹਿਬ। ਵੀਰੇ ਜੋੜੇ ਵਿਹਲੇ ਹੋ ਜਾਣ ਦਿਓ ਵੀਰੇ, ਮੈਂ ਪੱਕੇ ਦੇ ਦੂੰਗਾ। ਸੁਖਪ੍ਰੀਤ ਢਿੱਲੋਂ, ਨਿਊ ਮੁਰਗਾ ਲਾ ਲੈ। ਮੁਰਗਾ ਕੀ ਕਰਨਾ ਵੀਰੇ? ਗੁਰਪ੍ਰੀਤ ਘਾਰੂ, ਸੁਖਦੀਪ ਢਿੱਲੋਂ, ਮੁਰਗਾ ਹੈ ਨਹੀਂ ਵੀਰੇ। ਕਮਲ ਲੋਹਾਰਾ, ਫਸਟ ਕਮੈਂਟ, ਧੰਨਵਾਦ ਵੀਰੇ ਬਹੁਤ ਬਹੁਤ। ਲਵਪ੍ਰੀਤ ਧਾਲੀਵਾਲ, ਗੁਰਪ੍ਰੀਤ ਘਾਰੂ, ਸੁਖਪ੍ਰੀਤ ਢਿੱਲੋਂ, ਨਿਊ ਮੁਰਗਾ ਲੈ, ਨਹੀਂ ਵੀਰੇ, ਮੁਰਗਾ ਆਪਾਂ ਕੀ ਕਰਨਾ। ਗੁਰਪ੍ਰੀਤ ਘਾਰੂ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਜਸਵੰਤ ਭੁੱਲਰ, ਮੌਂਟੀ ਤੂਰ ਬਾਈ, ਗੁਰਵੀਰ ਮਾਲ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਹੁਣ ਬਲੌਗ ਦੀ ਆਪਾਂ ਕਰਦੇ ਹਾਂ ਐਂਡਿੰਗ, ਮਿਲਾਂਗੇ ਅਗਲੇ ਬਲੌਗ। ਜਿਹਨੇ ਵੀ ਆਪਣਾ ਚੈਨਲ ਹੈ ਨਾ ਉਹ ਕਰਵਾਉਣਾ ਹੁੰਦਾ ਹੈ, ਸ਼ੇਅਰ ਕਰਾਉਣਾ ਹੁੰਦਾ, ਕਮੈਂਟ ਕਰ ਦਿਆ ਕਰੋ, ਪਰ ਮੇਰੀ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ, ਫਿਰ ਮੈਂ ਤੁਹਾਡਾ ਚੈਨਲ ਸ਼ੇਅਰ ਕਰ ਦਿਆ ਕਰੂੰ, ਕਿਉਂਕਿ ਮੈਨੂੰ ਕੀ ਹੈ, ਹੈ ਨਾ, ਲਿੰਕ ਪਾ ਦਿਆ ਕਰੂੰਗਾ ਮੈਂ। ਧੰਨਵਾਦ ਤੇ ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।